FOR SALE ਇਹ ਦੋਨੇ ਟਰੈਕਟਰ ਆ ਜੀ।
ਇਹ ਸਾਡਾ ਦੋਸਤ ਮਿੱਤਰ ਸਾਡੇ ਕੋਲ 4 ਵੀਲ ਟਰੈਕਟਰ ਲੈ ਚੁੱਕਿਆ। ਇਹ 23 ਮਾਡਲ ਹੈ, ਆਪਣੇ ਕੋਲੋਂ ਹੀ ਗਿਆ ਸੀ।
ਠੀਕ ਹੈ।
ਸਭ ਤੋਂ ਵਧੀਆ ਗੱਲ, ਇਹਦੀ ਵਾਰੰਟੀ ਆਪਣੇ ਕੋਲੇ ਆ।
ਇਹਦੀ ਵੀ ਪੁਰਾਣੇ ਦੀ ਵਾਰੰਟੀ ਹੈਗੀ ਆ?
ਵਾਰੰਟੀ, ਆਪਾਂ ਪੂਰੀ ਵਾਰੰਟੀ ਦੇਵਾਂਗੇ। 5310।
ਹਾਂਜੀ।
ਯਾਨੀ ਕਿ ਜੌਂਡੀਅਰ ਖਾਸ ਚੀਜ਼ ਹੈ।
ਇਹ ਮਸ਼ਹੂਰ ਹੀ ਇੱਥੋਂ ਹੋਇਆ ਸੀ।
ਮਸ਼ਹੂਰ, ਇਹਦੀ ਦੋ ਹੀ ਗੱਲਾਂ ਸੀ ਮਸ਼ਹੂਰ। ਇੱਕ ਕਹਿੰਦੇ ਸੀ ਵੀ ਇਹ ਪੱਥਰ ਦਾ ਅਚਾਰ ਹੈ।
ਠੀਕ ਹੈ।
ਪੱਥਰ ਦਾ ਅਚਾਰ ਕਿਉਂ ਕਿਹਾ ਜਾਂਦਾ ਸੀ? ਕਿ ਲੀਕੇਜ ਨਹੀਂ ਹੁੰਦਾ।
ਠੀਕ ਹੈ।
ਇਹਦਾ ਜਿਹੜੀ ਕਲਾ, ਮਤਲਬ ਜਿਹੜੀ ਜਿਵੇਂ ਜਿਵੇਂ ਪੁਰਾਣਾ ਹੁੰਦਾ ਜਾਏਗਾ, ਇਹਦੀ ਚੈਸੀ ਦਾ ਪੇਂਟ ਓਨਾ ਓਨਾ ਸੋਹਣਾ ਹੁੰਦਾ ਜਾਏਗਾ।
ਠੀਕ ਹੈ। ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਤੇ ਮਿੱਤਰੋ, ਅੱਜ ਖੜੇ ਸੀ ਬ੍ਰਦਰ ਟਰੈਕਟਰ ਮਲੋਟ ਤੇ ਤੁਹਾਡੇ ਲਈ ਲੈ ਕੇ ਆ ਗਏ ਆ ਜੋੜਾ 5310 non CRDI ਤੇ 5310 CRD। ਸਾਡੇ ਨਾਲ ਸਾਡੇ ਅੰਕਲ ਨੇ ਪਰਮਜੀਤ ਜੀ, ਸਾਨੂੰ ਦੋਨੇ ਟਰੈਕਟਰਾਂ ਬਾਰੇ ਜਾਣਕਾਰੀ ਦੇਣਗੇ। FOR SALE ਇਹ ਦੋਨੇ ਟਰੈਕਟਰ ਆ ਜੀ।
ਹਾਂ ਸਰ, ਸਤਿ ਸ਼੍ਰੀ ਅਕਾਲ ਵੀਰਾਂ ਨੂੰ। ਤੇ ਮਾਡਲ ਵੀਰ ਜੀ ਇਹ ਹੈਗਾ ਜੀ 23।
ਠੀਕ ਹੈ ਜੀ।
ਠੀਕ ਹੈ ਜੀ, ਆਪਣੇ ਹੀ ਡੀਲਰ ਤੋਂ ਗਿਆ ਹੋਇਆ। ਅੱਜ ਟਰੈਕਟਰ ਚੇਂਜ ਕਿਉਂ ਕਰਿਆ ਕਸਟਮਰ? ਕਈ ਵਾਰ ਸਾਡੇ ਕਸਟਮਰ ਸਾਡੇ ਦੋਸਤ ਮਿੱਤਰ ਬਣੇ ਹੁੰਦੇ ਆ।
ਹਾਂਜੀ।
ਉਦੋਂ ਉਹਨਾਂ ਨੂੰ ਕਹਿੰਦੇ ਤੇ ਵੀ ਤੁਸੀਂ 4 ਵੀਲ ਲਓ।
ਠੀਕ ਹੈ।
ਉਦੋਂ ਕਹਿੰਦਾ, ਕਈ ਵਾਰ ਜ਼ਿਮੀਂਦਾਰ ਦਾ ਸਵਾਲ ਹੁੰਦਾ ਵੀ ਯਾਰ ਇਹ ਆਪਣਾ ਵੇਚਣ ਵਾਸਤੇ ਗੱਲ ਕਰਦੇ ਆ।
ਠੀਕ ਹੈ।
ਜਦੋਂ ਉਹਨੂੰ ਵਰਤਦਾ ਜਾ ਕੇ, ਜੋ ਉਹਦੇ ਸੰਦ ਹੁੰਦੇ ਉਹਦੇ ਅਕੋਰਡਿੰਗ ਇਹ ਚੱਲਦਾ ਨਹੀਂ ਹੁੰਦਾ। ਠੀਕ ਹੈ। ਇਹ ਸਾਡਾ ਦੋਸਤ ਮਿੱਤਰ ਸਾਡੇ ਕੋਲ 4 ਵੀਲ ਟਰੈਕਟਰ ਲੈ ਚੁੱਕਿਆ। ਇਹ 23 ਮਾਡਲ ਹੈ, ਆਪਣੇ ਕੋਲੋਂ ਹੀ ਗਿਆ ਸੀ।
ਠੀਕ ਹੈ।
ਸਭ ਤੋਂ ਵਧੀਆ ਗੱਲ, ਇਹਦੀ ਵਾਰੰਟੀ ਆਪਣੇ ਕੋਲੇ ਆ।
ਇਹਦੀ ਵੀ ਪੁਰਾਣੇ ਦੀ ਵਾਰੰਟੀ ਹੈਗੀ ਆ?
ਵਾਰੰਟੀ, ਆਪਾਂ ਪੂਰੀ ਵਾਰੰਟੀ ਦੇਵਾਂਗੇ ਸਰ।
ਠੀਕ ਹੈ ਜੀ।
ਕਿਸੇ ਤਰ੍ਹਾਂ ਕਿਹੜੀ ਵੀ ਸਟੇਟ ਜਾਂਦਾ, ਕੋਈ ਪ੍ਰੋਬਲਮ ਨਹੀਂ, ਵਾਰੰਟੀ ਦੇਣੀ ਹੈ ਕੰਪਨੀ ਨੇ।
ਵੀ ਜਿਹਨੇ ਨਵਾਂ ਮੰਨ ਕੇ ਚਲੋ 53 ਦਾ CRDI ਲੈਣਾ, ਉਹਦੇ ਵਾਸਤੇ ਵੀ ਨਵਾਂ ਹੀ ਹੈ ਇਹ।
ਬਹੁਤ ਬਹੁਤ ਵਧੀਆ, ਬਿਲਕੁਲ ਤੁਸੀਂ ਵਧੀਆ ਸਵਾਲ ਕੀਤਾ।
ਆ ਪੰਨੇ ਵਗੈਰਾ ਚੜ੍ਹੇ ਆ।
ਵਿਦ ਮੈਟ, ਠੀਕ ਹੈ ਜੀ। ਟਿਲਟ ਸਟੀਅਰ ਤੋਂ ਬਿਨਾ ਮਾਡਲ ਉਹਨੇ ਲਿਆ ਸੀਗਾ ਜੀ।
ਠੀਕ ਹੈ।
ਚਾਰਜਿੰਗ ਪੁਆਇੰਟ ਵਿੱਚ ਹੁੰਦਾ ਸਰ, ਦੋ ਮੋਡ ਹੁੰਦੇ ਜੀ, ਇਕੋ ਮੋਡ ਤੇ ਸਟੈਂਡਰਡ ਮੋਡ।
ਵੀ ਜਿਵੇਂ ਆਪਾਂ ਖਾਲੀ ਤੋਰਨਾ ਤਾਂ ਘੱਟ ਖਰਚਾ।
ਬਿਲਕੁਲ, ਬਿਲਕੁਲ, ਬਿਲਕੁਲ। ਇਹ ਦੇਖੋ ਦੋਸਤੋ, ਇਹਦੇ ਵਿੱਚ ਜਿਹੜਾ ਇਹਦਾ ਰੇਲ ਕੋਮਿੰਗ, ਜਿਹਨੂੰ ਆਪਾਂ ਡੀਜ਼ਲ ਪੰਪ, Common rail ਕਹਿੰਦੇ ਨਾ, ਇਹਦੀ ਵੀ 5 ਸਾਲ ਵਾਰੰਟੀ ਹੈ।
common rail. ਹਾਂਜੀ। ਠੀਕ ਹੈ।
ਵੇਖੋ, ਕੁਝ ਟਰੈਕਟਰ ਆਪਾਂ ਕਿਸੇ ਦੀ ਕੋਈ 19 21 ਨਹੀਂ ਕਰ ਸਕਦੇ। ਮੰਨ ਲਓ ਆਪਣੇ ਟਰੈਕਟਰ ਤੋਂ ਤੇਲ ਮੁੱਕ ਗਿਆ।
ਠੀਕ ਹੈ।
ਜ਼ਿਆਦਾ ਘਬਰਾਹਟ ਜ਼ਿਮੀਂਦਾਰਾਂ ਨੂੰ ਆਏ, ਮੁੜ ਕੇ ਸਟਾਰਟ ਨਹੀਂ ਹੋਣਾ। ਇਹਦੇ ਵਿੱਚ ਖਾਸ ਚੀਜ਼ ਹੈ, ਡੀਜ਼ਲ ਪਾਓ।
ਠੀਕ ਹੈ ਜੀ।
ਵੈਸੇ ਤਾਂ ਇੱਕ ਮੈਂ ਵਿੱਚੋਂ ਗੱਲ ਨੂੰ ਕੱਟਦਾ, ਇਹਨੇ ਪਹਿਲਾਂ ਤੁਹਾਨੂੰ ਇੰਡੀਕੇਸ਼ਨ ਦੇ ਦੇਣਾ ਡੀਜ਼ਲ ਮੁੱਕਣ ਵਾਲਾ।
ਵੀ ਡੀਜ਼ਲ ਮੁੱਕਣ ਵਾਲਾ।
ਪਹਿਲਾਂ ਇਹ ਸਲੋ ਚੱਲੇਗਾ, ਇੰਡੀਕੇਸ਼ਨ ਜਿਵੇਂ ਜਿਵੇਂ ਡੀਜ਼ਲ ਘਟਦਾ ਜਾਏਗਾ, ਤੇਜ਼ ਹੁੰਦਾ ਜਾਏਗਾ।
ਠੀਕ ਹੈ।
ਠੀਕ ਹੈ, ਜੇ ਮੁੱਕ ਜਾਏ ਕੋਈ ਪ੍ਰੋਬਲਮ ਨਹੀਂ ਖਤਰੇ ਵਾਲੀ, ਕੋਈ ਸੂਟਾ ਨਹੀਂ। ਡੀਜ਼ਲ ਪਾਓ, 10 ਵੇਰਾ ਜਾਂ 15 ਵੇਰ ਨੂੰ ਐ ਘੁਮਾ ਦਿਓ, ਬਸ ਇਸ ਚੀਜ਼ ਨੂੰ ਨੀਚੇ ਕਰ ਦਿਓ।
10-15 ਵਾਰੀ ਨੱਪ।
ਬਸ, ਕੋਈ ਪਾਈਪ ਨਹੀਂ ਖੋਲ੍ਹਣੀ ਪੜੇਗੀ।
ਠੀਕ ਹੈ।
ਕਿਸੇ ਤਰ੍ਹਾਂ ਕੋਈ ਤੁਹਾਨੂੰ ਦੋਸਤ ਸੈਲਫ ਸਟਾਰਟ।
ਠੀਕ ਹੈ।
ਠੀਕ ਹੈ ਜੀ। ਕਿਤੋਂ ਇਹਨੂੰ ਪੇਂਟ ਦੀ ਕੁਆਲਿਟੀ 'ਚ ਕਿਤੇ ਵੀ ਕੋਈ ਇਹਨੂੰ ਬੁਰਸ਼ ਨਹੀਂ ਲੱਗਿਆ।
ਠੀਕ ਹੈ।
ਕੋਈ ਕਲਮ ਨਹੀਂ ਲੱਗੀ। ਕਿਸੇ ਤਰ੍ਹਾਂ ਕੋਈ ਚਲਾ ਕੇ ਦੇਖਣਾ ਹੋਵੇ, ਦੇਖੋ ਦੋਸਤੋ, ਇਹ ਚੀਜ਼ਾਂ ਜਿਹੜੀਆਂ ਨੇ ਇਹ ਕਿਉਂ ਮੰਨਿਆ ਜਾਂਦਾ 5310?
ਹਾਂਜੀ।
ਯਾਨੀ ਕਿ ਜੌਂਡੀਅਰ ਖਾਸ ਚੀਜ਼ ਹੈ।
ਇਹ ਮਸ਼ਹੂਰ ਹੀ ਇੱਥੋਂ ਹੋਇਆ ਸੀ।
ਇਹਨਾਂ ਦੀ ਮਸ਼ਹੂਰ, ਇਹਦੀ ਦੋ ਹੀ ਗੱਲਾਂ ਸੀ ਮਸ਼ਹੂਰ। ਇੱਕ ਕਹਿੰਦੇ ਸੀ ਵੀ ਇਹ ਪੱਥਰ ਦਾ ਅਚਾਰ ਹੈ।
ਠੀਕ ਹੈ।
ਪੱਥਰ ਦਾ ਅਚਾਰ ਕਿਉਂ ਕਿਹਾ ਜਾਂਦਾ ਸੀ? ਕਿ ਇਹ ਲੀਕੇਜ ਨਹੀਂ ਹੁੰਦਾ।
ਠੀਕ ਹੈ।
ਇਹਦਾ ਜਿਹੜੀ ਕਲਾ, ਮਤਲਬ ਜਿਹੜੀ ਜਿਵੇਂ ਜਿਵੇਂ ਪੁਰਾਣਾ ਹੁੰਦਾ ਜਾਏਗਾ, ਇਹਦੀ ਚੈਸੀ ਦਾ ਪੇਂਟ ਓਨਾ ਓਨਾ ਸੋਹਣਾ ਹੁੰਦਾ ਜਾਏਗਾ।
ਠੀਕ ਹੈ।
ਖਾਸ ਚੀਜ਼ ਹੈ। ਫਿਰ ਇਹਦੀ ਵੈਲਿਊ, ਇੱਕ ਮੁੱਲ ਹੁੰਦਾ, ਇੱਕ ਵੈਲਿਊ ਹੁੰਦਾ। ਹਾਂ, ਇਹ ਆਪਦੀ ਵੈਲਿਊ ਦੇ ਨਾਲ ਜਾਣਿਆ ਜਾਂਦਾ।
ਹਾਂਜੀ।
ਮੁੱਲ ਹੁੰਦਾ, ਮੰਨ ਲਓ ਆਪਾਂ ਕਿਸੇ ਚੀਜ਼ ਦਾ ਅੱਜ ਮੁੱਲ ਤਾਰ ਆਈ, ਵੈਲਿਊ ਉਸ ਚੀਜ਼ ਦੀ ਬਾਅਦ ਚ ਪੈਂਦੀ, ਇਹਦੀ ਵੈਲਿਊ ਬਰਕਰਾਰ ਰਹਿੰਦੀ।
ਹਾਂਜੀ।
ਜੇ ਤੁਸੀਂ 5-4 ਸਾਲਾਂ 'ਚ ਵੇਚਣਾ ਨਾ, ਪੂਰਾ ਕੰਮ ਲੈ ਕੇ ਟਰੈਕਟਰ ਨੂੰ, ਹਾਂ, ਮੈਂ ਨਾ ਸਰ ਓਨੇ ਦਾ ਹੀ ਹੱਸ ਕੇ ਗਾਹਕ ਆਉਂਦਾ।
ਉਹ ਜਿੰਨੇ ਦਾ ਆਪਾਂ ਨਵਾਂ ਲੈਨੇ ਉਹਨੇ ਦਾ ਵਿਕ ਜਾ।
ਇਹਦਾ ਪਹਿਲੂ ਵਧੀਆ ਜਿਹੜਾ, ਚਾਰ ਚੁਫੇਰੇ ਗਾਹਕ ਨੂੰ ਘੁੰਮਣਾ ਨਹੀਂ ਪੈਂਦਾ ਵੀ ਯਾਰ ਟਰਾਲੇ ਤੇ ਨਾ ਚੱਲਿਆ ਹੋਵੇ, ਯਾਰ ਇਹ ਨਾ ਹੋਵੇ।
ਹਾਂਜੀ।
ਉਹ ਜਿਹੜੇ ਜ਼ਿਮੀਂਦਾਰ ਚੰਗੇ ਸਿਆਣੇ ਬੰਦੇ ਆ, ਉਹ ਕਹਿੰਦੇ 5310 ਜੌਂਡੀਅਰ ਟਰੈਕਟਰ ਦਾ ਬਾਦਸ਼ਾਹ ਮੰਨਿਆ ਗਿਆ।
ਠੀਕ ਹੈ।
ਆਮ ਟਰੈਕਟਰਾਂ ਨਾਲੋਂ ਇਹ ਬਹੁਤ ਅੱਗੇ ਵਿਕ ਰਿਹਾ। CRD technology ਦੇ ਵਿੱਚ ਇਹਦੀ ਕਿਉਂ ਚੜ੍ਹਤ ਹੋ ਗਈ? ਇਹਨਾਂ ਦੀ ਆਪਣੀ ਟੈਕਨੋਲੋਜੀ, ਡੈਂਸੋ ਕੰਪਨੀ।
ਠੀਕ ਹੈ।
ਠੀਕ ਹੈ ਜੀ, ਕੋਈ ਪੇਟੈਂਟ ਟੈਕਨੋਲੋਜੀ ਇਹਨਾਂ ਦੀ, ਕਿਸੇ ਨੂੰ ਇਹ ਦਿੰਦੇ ਨਹੀਂ। ਠੀਕ ਹੈ ਸਰ।
ਵੀ ਆਪਦਾ ਖੁਦ ਹੀ ਸਾਰਾ ਤਿਆਰ ਕਰਦੇ।
ਹਾਂ, 500 ਘੰਟੇ ਤੇ ਇਹਦੀ ਵੀ ਸਰਵਿਸ ਹੈ।
ਠੀਕ ਹੈ।
ਪਹਿਲੀ 100 ਘੰਟੇ ਤੇ, ਬਾਕੀ 500 ਘੰਟੇ ਤੇ। ਹਰ ਚੀਜ਼ ਦਾ ਇੰਡੀਕੇਸ਼ਨ ਦੇਣਾ ਇਹਨੇ। ਕਿੰਨਾ ਵੀ ਅਨਾੜੀ ਡਰਾਈਵਰ ਬੈਠਾ, ਫਿਰ ਵੀ ਉਸ ਤੋਂ ਪਤਾ ਲੱਗ ਜਾਂਦਾ ਵੀ ਇਹਦੇ 'ਚ ਆਹ ਪ੍ਰੋਬਲਮ ਆਉਂਦੀ ਜਾਂ ਨਹੀਂ ਆਉਂਦੀ।
ਠੀਕ ਹੈ ਜੀ।
ਇਹ ਜਿਹੜੇ ਟਰੈਕਟਰ ਆ ਬਿਨਾਂ CRD ਤੋਂ ਦੋਸਤੋ, ਦੂਸਰਾ ਟਰੈਕਟਰ।
ਅਭੀ ਜੇ ਬਾਈ ਕਿਸੇ ਨੇ CRDI ਨਹੀਂ ਲੈਣਾ ਤਾਂ ਉਹਦੇ ਵਾਸਤੇ 5310 non CRDI।
ਹਾਂ, 22 ਮਾਡਲ।
ਠੀਕ ਹੈ।
ਇਹ ਵੀ ਆਪਣੇ ਦੋਸਤ ਮਿੱਤਰ 5210 ਲੈ ਗਏ। ਠੀਕ ਹੈ, ਇੱਕ ਉਹਨਾਂ ਨੇ ਰੱਖੇ ਹੋਏ ਟਰੈਕਟਰ।
ਠੀਕ ਹੈ।
ਇਹ ਵੀ ਟਰੈਕਟਰ ਬਹੁਤ ਸੋਹਣਾ ਸਰ, ਕਿਸੇ ਤਰ੍ਹਾਂ ਇਹਦੇ 'ਚ ਕਮੀ ਨਹੀਂ।
ਠੀਕ ਹੈ ਜੀ।
PB 53 number ਹੈ ਜੀ ਸਰ।
ਮਲੋਟ ਦਾ।
ਹਾਂ, ਮਲੋਟ ਦਾ ਨੰਬਰ ਹੈ ਜੀ। ਸਾਗੀ ਟਾਇਰ ਹੈ, ਸੁਹੱਪਣ ਟਰੈਕਟਰ ਤੋਂ ਇਸ ਤਰ੍ਹਾਂ ਜਿਸ ਤਰ੍ਹਾਂ ਨਵਾਂ ਹੁੰਦਾ।
ਠੀਕ ਹੈ ਜੀ।
ਠੀਕ ਹੈ ਸਰ। ਇਹ ਗੇਅਰ ਪ੍ਰੋ ਹੈ, 3 ਸਪੀਡ।
3 ਸਪੀਡ ਆ। ਠੀਕ ਹੈ ਜੀ।
3 ਸਪੀਡ ਦੇ ਨਾਲ ਨਾਲ ਗੇਅਰ ਪ੍ਰੋ ਤੇ 4 ਗੇਅਰ ਆ ਗਏ, ਡਬਲ ਡਿਸਟ੍ਰੀਬਿਊਟਰ ਹੋਣਗੇ ਸਰ।
ਠੀਕ ਹੈ ਜੀ।
ਤੁਸੀਂ ਦੇਖ ਲਓ ਲਿੰਕਾਂ ਦੀ ਡਿਜ਼ਾਈਨ ਦੇਖ ਲਓ, ਮਤਲਬ ਕਿਸੇ ਤਰ੍ਹਾਂ ਕੋਈ ਟੁੱਟ ਭੱਜ ਨਹੀਂ ਹੋਈ, ਕਿਤੋਂ ਟਰੈਕਟਰ ਨੂੰ ਵੈਲਡ ਨਹੀਂ ਲੱਗਿਆ sir.
Original paint ਸਾਰਾ।
Original paint, double distributor, shocker with, ਕਿਸੇ ਤਰ੍ਹਾਂ ਕੋਈ ਕਮੀ ਨਹੀਂ ਐਕਸੈਸਰੀ 'ਚ।
ਠੀਕ ਹੈ ਜੀ।
ਇਹ ਵੀ ਆਪਾਂ ਜੇ ਕਿਸੇ ਸੱਜਣ ਮਿੱਤਰ ਨੇ ਕੋਈ ਪੁਰਾਣਾ ਟਰੈਕਟਰ ਦੇਣਾ, ਲੱਖ ਰੁਪਏ ਵਾਲਾ, 1.25 ਲੱਖ ਵਾਲਾ ਵਿੱਚ ਕੱਟਿਆ ਜਾਏਗਾ। ਸਭ ਤੋਂ ਜਿਹੜੀ ਵੱਡੀ ਸਹੂਲਤ ਹੈ,
ਵੀ ਆਪਾਂ ਪੁਰਾਣਾ ਵੀ ਰੱਖ ਲਾਂਗੇ ਨਾਲ।
ਇੱਕ ਸਹੂਲਤ ਹੋਰ ਬੜੀ ਆਪਣੇ ਕੋਲ ਹੈ, ਆਪਣੇ ਕੋਲ ਫਾਈਨਾਂਸ ਕੰਪਨੀਆਂ ਦਾ ਟਾਈ ਅਪ ਹੈ।
ਹਾਂਜੀ। ਵੀ ਜਿਵੇਂ ਹੁਣ ਆਪਾਂ ਗੱਲ ਕਰ ਲਈਏ, ਪੁਰਾਣੇ ਖੜੇ ਆ ਦੋਨੇ, ਠੀਕ ਹੈ, ਇੱਕ 23 ਮਾਡਲ ਆ, ਇੱਕ 22।
ਬਿਲਕੁਲ
ਨਾਲੇ ਤਾਂ ਆਪਾਂ ਕਰਕੇ ਦੇਵਾਂਗੇ ਇਹਦੇ ਤੇ ਲੋਨ ਤੇ ਨਾਲੇ ਆਪਾਂ ਦੇਵਾਂਗੇ ਇਹਦੀ ਵਾਰੰਟੀ।
ਲੋਨ, ਬਿਲਕੁਲ ਬਿਲਕੁਲ ਵਾਰੰਟੀ ਦੇਵਾਂਗੇ। ਫਿਰ ਕੋਈ ਪੁਰਾਣਾ ਟਰੈਕਟਰ ਹੈ ਲੱਖ ਕੁ ਰੁਪਏ ਵਾਲਾ, ਉਹ ਆਰਾਮ ਨਾਲ ਅਸੀਂ ਕੱਟ ਲਾਂਗੇ, ਜੋ ਉਹਦੀ ਵੈਲਿਊ ਜੇ ਮਨ ਕਰੇ ਉਹਦਾ ਜ਼ਿਮੀਂਦਾਰ ਦਾ।
ਹਾਂਜੀ। ਠੀਕ ਹੈ। ਕੋਈ 2 ਲੱਖ 4 ਲੱਖ ਦਾ ਵੀ ਕੱਟ ਲਓਗੇ ਜੀ?
ਨਹੀਂ ਸਰ, 2-4 ਲੱਖ ਦਾ ਜਿਹੜਾ ਟਰੈਕਟਰ ਨਾ ਵੇਖੋ, ਫਿਰ ਉਹ ਦੇਖ ਕੀ ਹੁੰਦਾ, ਅੱਜ ਜਿਹੜਾ ਟਰੈਕਟਰ ਵਿਕਦਾ ਜਾਂ ਤਾਂ ਉੱਚੇ ਮਾਡਲ 'ਚ ਵਿਕ ਰਿਹਾ ਜਾਂ ਫਿਰ ਲੱਖ 1.25 ਲੱਖ ਵਾਲਾ ਟਰੈਕਟਰ।
ਠੀਕ ਹੈ। ਹਾਂਜੀ। ਹਾਂਜੀ।
ਬਾਕੀ ਕੋਈ ਗੱਲ ਨਹੀਂ, ਜੇ ਕੋਈ ਨੇੜੇ ਦਾ ਸੱਜਣ ਮਿੱਤਰ ਹੈ, ਕੋਈ ਟਰੈਕਟਰ ਦਾ ਚੰਗੀ ਕੁਆਲਿਟੀ ਦਾ ਜੋ ਉਹਦਾ ਮਨ ਹੈ ਜੌਂਡੀਅਰ ਦਾ, ਉਹਦੇ ਨਾਲ ਵੀ ਆਪਾਂ ਵੇਖੋ ਰਾਬਤਾ ਕਾਇਮ ਕਰ ਸਕਦੇ ਆ।
ਹਾਂਜੀ। ਜਿਵੇਂ ਹੁਣ ਕਿਸੇ ਕੋਲੇ 50-50 ਡੀ ਆ ਜਾਂ ਉਸ ਤਰ੍ਹਾਂ ਦਾ ਉਹ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵਧੀਆ ਸਵਾਲ ਤੁਹਾਡਾ, ਉਹ ਵੀ ਆਪਾਂ ਕੱਟ ਲਾਂਗੇ।
ਠੀਕ ਹੈ ਜੀ।
ਠੀਕ ਹੈ ਜੀ, ਨਗਦ ਕੈਸ਼ ਦੇ ਟਰੈਕਟਰ ਹੁੰਦੇ ਸਾਡੇ ਕੋਲੋਂ। ਜੇ ਲੋਨ ਵੀ ਹੈ ਤਾਂ ਅਸੀਂ ਭਰ ਕੇ ਜ਼ਿਮੀਂਦਾਰ ਨੂੰ ਕਹਿੰਦੇ ਵੀ ਖੁਦ ਚੱਲੋ, ਫਾਈਨਾਂਸ ਕੰਪਨੀ 'ਚ ਚਲੋ, ਜੋ ਬਕਾਇਆ ਉੱਥੇ ਭਰੋ ਜਾਂ ਅਸੀਂ ਨਾਲ ਭਰਾ ਦਿੰਦੇ।
ਠੀਕ ਹੈ। ਠੀਕ ਹੈ ਜੀ।
ਉਹਦੀ ਕੋਈ ਦਿੱਕਤ ਨਹੀਂ, ਗੇੜੇ ਨਹੀਂ ਮਾਰਨੇ ਪੈਣੇ। ਵੇਖੋ, ਇਹਦੇ ਪਿੱਛੇ ਪੋਰਟਲ ਨਹੀਂ ਸੀ ਚੱਲੇ ਆਰਸੀਆਂ ਦੇ, ਹਰ ਕਿਸਾਨ ਨੂੰ ਪਤਾ ਸੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਅਸੀਂ ਹੁਣ ਕਿਸਾਨ ਨੂੰ ਕਹਿ ਦਿੱਤਾ ਵੀ ਆਪਦੀਆਂ ਆਰਸੀਆਂ ਬਣਵਾਓ, ਜਿਨ੍ਹਾਂ ਦੇ ਕੋਈ ਬਕਾਏ ਰਹਿੰਦੇ ਉਹ ਦਿਓ, ਜਿਨ੍ਹਾਂ ਦੇ ਆਧਾਰ ਕਾਰਡ ਨਹੀਂ ਅਟੈਚਮੈਂਟ।
ਹਾਂਜੀ।
ਵੇਖੋ, ਜ਼ਿਮੀਂਦਾਰ ਜਿਹੜਾ ਹੁੰਦਾ ਨਾ, ਚਲੋ ਆਪਣੇ ਸੱਜਣ ਮਿੱਤਰ ਹੈ, ਕੁਛ ਜ਼ਿਮੀਂਦਾਰ ਆ ਕੇ ਕੰਤੂ ਪਰਿੰਤੂ ਕਰਦਾ, ਉਹਦਾ ਜਾਇਜ਼ ਹੈ, ਉਹਦਾ ਕਹਿਣ ਦਾ ਹੱਕ ਹੈ, ਪਰ ਅਸੀਂ ਉਹਦਾ ਹਾਂ
ਉਹਦਾ ਵੀ ਸਰਕਾਰ ਦੀ ਗਲਤੀ ਹੈ ਜੀ, ਜਦੋਂ ਕਾਰਡ ਨਹੀਂ ਆ ਰਹੇ ਪਿੱਛੋਂ।
ਵੇਖੋ, ਨਹੀਂ ਨਹੀਂ, ਸਰਕਾਰ ਦੀ ਵੀ ਗਲਤੀ ਮੰਨਦੇ ਵਿੱਚ ਕਈਆਂ ਦੇ ਸੱਜਣਾ ਮਿੱਤਰ ਦੇ ਜਿਹੜੇ ਆਧਾਰ ਕਾਰਡ ਅਟੈਚਮੈਂਟ ਨਹੀਂ। ਅੱਜ ਕੱਲ੍ਹ OTP ਆਉਂਦਾ ਮੋਬਾਈਲ 'ਤੇ, ਜਿਹੜੇ ਪੜ੍ਹੇ ਲਿਖੇ ਬੱਚੇ ਉਹ ਸਮਝਦੇ ਇਸ ਗੱਲ ਨੂੰ, OTP ਵੀ ਇਹ ਚੀਜ਼ ਸਹੀ ਮੇਰੀ ਹੈ, ਸਹੀ ਮੇਰੀ ਕਾਪੀ ਬਣ ਰਹੀ ਹੈ, ਸਹੀ ਸਿਸਟਮ 'ਤੇ ਮੇਰਾ ਕੰਮ ਹੋ ਰਿਹਾ।
ਹਾਂਜੀ। ਠੀਕ ਹੈ।
ਉਹ ਬੜੀ ਖੁਸ਼ੀ ਨਾਲ OTP ਦਿੰਦੇ ਆ।
ਠੀਕ ਹੈ।
ਅੱਜ ਕੱਲ੍ਹ ਆਰਸੀਆਂ ਬਣਨੀਆਂ ਸ਼ੁਰੂ ਹੋਈਆਂ, ਕਿਸੇ ਗੱਲ ਦੀ ਕੋਈ ਡਿਫੀਕਲਟੀ ਮੁਸ਼ਕਲ ਨਹੀਂ ਰਹਿ ਗਈ। ਦੋਸਤੋ, ਮੇਰਾ ਨੰਬਰ ਤੁਸੀਂ ਨੋਟ ਕਰ ਲਓ, 9464307761, ਬ੍ਰਦਰ ਟਰੈਕਟਰ ਮਲੋਟ। ਜਦੋਂ ਮਰਜ਼ੀ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਦੇਖੋ, ਕਿਸੇ ਚੀਜ਼ ਦੀ ਜਾਣਕਾਰੀ ਲੈਣੀ ਇਸ ਨੰਬਰ 'ਤੇ ਤੁਸੀਂ ਜ਼ਰੂਰ ਗੱਲ ਕਰੋ।
ਠੀਕ ਹੈ ਮਿੱਤਰੋ, ਜਰੂਰ ਸੰਪਰਕ ਕਰਿਓ।
Thank you.
ਜੇ ਕੋਈ ਨਵਾਂ 5310 ਲੈਣ ਜਾਂਦਾ, ਉਹਦੇ ਵਾਸਤੇ ਇਹ ਨਵਾਂ ਹੀ ਹੈ ਤੇ ਬਹੁਤ ਤੁਹਾਨੂੰ ਵਧੀਆ ਡਿਸਕਾਊਂਟ ਮਿਲ ਜੂ। ਤੇ 5310 non CRDI ਖੜਾ, ਉਹਦੀ ਤਾਂ ਕੋਈ ਆਪਾਂ ਗੱਲ ਹੀ ਨਹੀਂ ਕਰ ਸਕਦੇ ਵੀ ਕਈ ਸੱਜਣ ਭਰਾ ਹੁੰਦੇ ਆ ਵੀ ਕਹਿੰਦੇ ਆ ਵੀ ਅਸੀਂ CRD ਨਹੀਂ ਲੈਣਾ, ਉਹਦੇ ਵਾਸਤੇ non CRDI 5310 ਖੜਾ ਜੀ।
ਪ੍ਰਾਈਸ ਬਾਰੇ ਗੱਲ ਕਰ ਲਈਏ ਮਾੜਾ ਜਿਹਾ।
ਹਾਂਜੀ।
ਇਹ ਆਪਾਂ ਦੇ ਦਾਂਗੇ 9.5 ਲੱਖ ਦੀ ਰੇਂਜ 'ਚ CRD।
CRDI 9.5 ਲੱਖ ਦਾ।
ਹਾਂ ਜੀ ਹਾਂ, ਇਹਦੀ ਪਾਵਰ ਹੈ 57, ਉਹ ਆਪਾਂ ਦੇ ਦਾਂਗੇ 8.5 ਲੱਖ ਰੁਪਏ ਦਾ, ਦੇਣ ਵਾਲਾ ਰੇਟ ਹੈ ਦੋਸਤੋ।
ਠੀਕ ਹੈ ਜੀ।
ਇਹਦੇ 'ਚ ਕੋਈ ਆਪਾਂ ਸੈਂਕਸ਼ਨ ਨਹੀਂ ਦੇ ਸਕਾਂਗੇ ਕਿਸੇ ਤਰ੍ਹਾਂ ਦੀ।
ਠੀਕ ਹੈ ਜੀ। ਠੀਕ ਹੈ। 22 ਮਾਡਲ ਨਾਨ CRDI ਮਤਲਬ ਮੈਨੂੰ ਮਿਲ ਜੂਗਾ 8.5 ਲੱਖ ਦਾ ਤੇ ਇਹ 9.5 ਲੱਖ ਦਾ ਮਿਲ ਜੂਗਾ CRDI 2023 model.
ਇਹ 9.5 ਲੱਖ ਦਾ। ਹਾਂ, ਕਿਸੇ ਤਰ੍ਹਾਂ ਵਾਹ ਕੇ ਦੇਖਣਾ, ਚਲਾ ਕੇ ਦੇਖਣਾ, ਬੜੀ ਖੁਸ਼ੀ ਨਾਲ ਦੇ ਸਕਦਾ ਜ਼ਿਮੀਂਦਾਰ, ਕੋਈ ਪ੍ਰੋਬਲਮ ਨਹੀਂ ਸਾਨੂੰ।
ਠੀਕ ਹੈ ਜੀ। ਬਾਕੀ ਮੇਨ ਇਹ ਗੱਲ ਹੈ ਜੀ, ਦੋਨਾਂ ਤੇ ਹੀ ਲੋਨ ਹੋ ਜਾਣਗੇ ਤੇ ਕੋਈ ਲੱਖ ਲੱਖ ਡੇਢ ਡੇਢ ਲੱਖ ਦੇ ਪੁਰਾਣੇ ਟਰੈਕਟਰ ਵੀ ਤੁਹਾਡੇ ਹੋਏ, ਉਹ ਵੀ ਕੀਮਤ ਦੇ ਹਿਸਾਬ ਨਾਲ ਕੱਟੇ ਜਾਣਗੇ।
ਕੱਟੇ ਜਾ ਸਕਦੇ ਨੇ।
ਧੰਨਵਾਦ ਜੀ।